ਜਿਹੜਾ ਕਹਿੰਦੇ ਲਾਹੌਰ ਫੁੱਦੂ, ਉਹ ਪਿਸ਼ੌਰ ਫੁੱਦੂ। ਬੇਸ਼ੱਕ ਤੁਸੀਂ ਮੁੱਖ ਮੰਤਰੀ ਸਾਹਿਬ ਚੋਰ ਦੀ ਮਾਂ ਫੜ ਲਈ, ਪਰ ਚੋਰ ਦਾ ਪਿਓ ਫੜਨਾ ਪੈਣਾ, ਫਿਰ ਐਵੇਂ ਚੋਰ ਨਹੀਂ ਫੜੇ ਜਾਣੇ। 10,000 ਪੁਲਿਸ ਵਾਲਿਆਂ ਦਾ ਤਬਾਦਲਾ ਹੋ ਗਿਆ। ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ ਕਿੰਨਾ ਕੁ ਫਰਕ ਪੈਣਾ? ਫਰਕ ਪੈਣਾ ਜ਼ਰੂਰ ਆ, ਪਰ ਓਨਾ ਨਹੀਂ ਪੈਣਾ ਜਿੰਨਾ ਅਸੀਂ ਸੋਚ ਰੱਖਿਆ, ਕਿਉਂਕਿ ਸਾਰੀ ਬਿਮਾਰੀ ਦੀ ਜੜ ਕੱਲੀ ਚੋਰ ਦੀ ਮਾਂ, ਮੇਰਾ ਮਤਲਬ ਪੁਲਿਸ ਨਹੀਂ ਹੈ। ਅਸਲ ਜਿਹੜੀ ਜੜ ਆ ਨਾ ਇਹਦੀ, ਉਹ ਚੋਰ ਦਾ ਪਿਓ ਆ। ਤੇ ਚੋਰ ਦੇ ਪਿਓ ਕੌਣ ਨੇ? ਸਾਡੇ ਸਿਆਸਤਦਾਨ। ਨਵੀਂ ਲੋਕ ਸਭਾ ਜਿਹੜੀ ਹੁਣ ਚੁਣੀ ਗਈ ਆ, 543 ਦੇ ਵਿੱਚੋਂ 251 ਬੰਦੇ ਕ੍ਰਿਮੀਨਲ ਨੇ। ਹਾਰਡਕੋਰ ਕ੍ਰਿਮੀਨਲ ਕੱਢਣੇ ਹੋਣ ਤਾਂ 170 ਬੰਦੇ ਨਿਕਲਦੇ ਆ, ਜਿਹੜੇ ਬਲਾਤਕਾਰ ਦੇ, ਚੋਰੀਆਂ, ਡਕੈਤੀਆਂ, ਇਰਾਦਾ ਕਤਲ ਦੇ, ਕਤਲ ਦੇ ਮੁਕੱਦਮਿਆਂ ਦੇ ਵਿੱਚ ਨਾਮਜ਼ਦ ਵੀ ਹੈਗੇ ਆ। ਉਹ ਲੋਕ ਨੇ ਕਿੰਨੇ? 170। ਤੇ ਉਹਨਾਂ ਬੰਦਿਆਂ ਨੇ ਦੋਸਤੋ ਅਸਲ ਕਾਰਵਾਈ ਕਰਨੀ ਆ। ਇਸੇ ਕਰਕੇ ਅਸੀਂ ਗੱਲ ਕਰਦੇ ਹਾਂ ਕਿ 10,000 ਬੰਦਿਆਂ ਦੇ ਟਰਾਂਸਫਰ ਕਰਕੇ ਉਹ ਆਊਟਪੁੱਟ ਨਹੀਂ ਨਿਕਲਣੀ, ਕੁਝ ਗੱਲਾਂ ਹੋਰ ਕਰਨੀਆਂ ਪੈਣੀਆਂ ਤੇ ਉਹਨਾਂ ਗੱਲਾਂ ਵਾਸਤੇ ਮੰਗ ਉਠਾਉਣੀ ਪੈਣੀ। ਉਹ ਮੰਗ ਉਠਾਉਣ ਵਾਸਤੇ ਅੱਜ ਪੋਸਟ ਪਾਉਣ ਲੱਗੇ ਆਂ। ਜੇ ਸਹਿਮਤ ਹੋਏ ਤਾਂ ਉਹ ਗੱਲਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤੇ ਖਾਸ ਤੌਰ ਤੇ ਜਿਹੜੇ ਮੈਂ ਕਿ 10,000 ਬੰਦੇ ਦੇ ਮੱਥੇ ਤੇ ਲਿਖਤਾ ਕਿ ਇਹ ਨਸ਼ੇੜੀਆਂ ਦੇ ਨਾਲ ਇਹਨਾਂ ਦਾ ਕਹਿੰਦੇ ਪੈਚਅਪ ਆ, ਇੱਕ ਢੰਗ ਨਾਲ ਇਹੀ ਮੈਂ ਕਿ ਕਿਹਾ ਗਿਆ, ਪਰ ਸਾਰੇ ਬੰਦੇ ਮਾੜੇ ਨਹੀਂ ਹਨ ਯਾਰ। ਮੈਂ ਕਹਿਣਾ ਚੰਦ ਕੁ ਪੁਲਿਸ ਵਾਲੇ ਆ, 10,000 ਦੇ ਵਿੱਚੋਂ ਜੇ ਕੱਢਣੇ ਹੋਣ ਤਾਂ 5-400 ਬੰਦੇ ਲਾਜ਼ਮੀ ਨਿਕਲਣਗੇ। ਉਹ 500 ਬੰਦੇ ਨੂੰ ਅਸਲ ਦੇ ਵਿੱਚ ਟਰਾਂਸਫਰ ਨਹੀਂ, ਮੈਂ ਕਹਿਣਾ ਡੰਡ ਮਿਲਣਾ ਚਾਹੀਦਾ ਸੀ। ਤੇ ਦੰਡ ਕੀ ਮਿਲਦਾ ਉਹਨਾਂ ਲੋਕਾਂ ਨੂੰ? ਜਾਂ ਤਾਂ ਖੁੱਡੇ ਲਾਈਨ ਲਾ ਦਿੱਤਾ ਜਾਂਦਾ ਜਾਂ ਘੱਟੋ ਘੱਟ ਸਸਪੈਂਡ ਕੀਤੇ ਜਾਂਦੇ ਤੇ ਕੁਝ ਬੰਦੇ ਟਰਮੀਨੇਟ ਕਰਨੇ ਬਣਦੇ ਆ। ਯਾਰ ਕਮਾਲ ਹੋ ਗਈ, ਇੱਕ DSP 10 lakh ਰਿਸ਼ਵਤ ਲੈਂਦਾ, ਇੱਕ ਵਿਜੀਲੈਂਸ ਦੇ ਟਰੈਪ ਦੇ ਵਿੱਚ ਫਸਦਾ ਤੇ ਉਸੇ ਬੰਦੇ ਰਾਹੀਂ ਉਦੋਂ ਬਾਅਦ ਕੀ ਆ, ਨਾਂ ਨਸ਼ਰ ਕਿਹਦਾ ਹੁੰਦਾ? ਇੱਕ DIG ਦਾ। ਉਹ ਬੰਦਾ ਵਾਅਦਾ ਮੁਆਫ ਗਵਾਹ ਬਣ ਕੇ ਉਹ DIG ਦੀ ਸਾਰੀ ਕਰਤੂਤ ਦੱਸ ਦਿੰਦਾ ਤੇ ਉਹ DIG ਅੱਜ ਵੀ ਪੰਜਾਬ ਪੁਲਿਸ ਦੇ ਵਿੱਚ ਬਤੌਰ DIG ਸੇਵਾ ਨਿਭਾ ਰਿਹਾ, ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ। ਤੇ ਪਿੱਛੇ ਜਿਹੇ ਅਸੀਂ ਜਾਣਦੇ ਹਾਂ ਕਿ ਇੰਦਰਜੀਤ ਵਰਗਿਆਂ ਨੇ ਕੀ ਕੰਮ ਕੇ ਕੀਤਾ ਸੀ, ਤੇ ਰਾਜਜੀਤ ਜਿਹੜਾ ਕੀ ਆ, ਜਿਹਦਾ ਉਹ ਜੇਠਾ ਪੁੱਤ ਸੀ ਜਿਹੜਾ ਥਾਪੀ ਦਿੰਦਾ ਸੀ, ਉਹ ਅੱਜ ਭਗੌੜਾ ਬਣਿਆ ਬੈਠਾ, ਪੁਲਿਸ ਦਾ ਮੇਨ ਅਫਸਰ ਜਿਹੜਾ ਸੀਗਾ, ਉਹ ਆਪਾਂ ਸਾਰੇ ਬਿਹਤਰ ਜਾਣਦੇ ਆ। ਤੇ ਚੋਰਾਂ ਦੀ ਜਿਹੜੀ ਮਾਂ ਗੀ, ਅਸਲ ਮਾਂ ਕੀ ਆ? ਮੈਂ ਕਹਿਣਾ ਵੀ ਵੱਡੀ ਮਾਂ ਤਾਂ ਇਹਨਾਂ ਦੇ ਵੱਡੇ ਅਫਸਰ ਨੇ, ਤੇ ਉਦੂੰ ਬਿਨਾਂ ਜਿਹੜੇ ਗੱਲ ਕਰੀਏ ਅਸਲ ਪਿਓ ਨੇ, ਉਹ ਸਿਆਸਤਦਾਨ ਨੇ। ਤੇ ਉਹਨਾਂ ਦੀ ਸਹਿ ਦੇ ਬਿਨਾਂ ਚਿੱਟਾ ਵਿਕ ਨਹੀਂ ਸਕਦਾ, ਨਸ਼ਾ ਨਹੀਂ ਵਿਕ ਸਕਦਾ, ਹੋਰ ਰਿਸ਼ਵਤਾਂ ਨਹੀਂ ਲਈਆਂ ਜਾ ਸਕਦੀਆਂ। ਕਿਤੇ ਨਾ ਕਿਤੇ ਉਹਨਾਂ ਦੇ ਸਿਰ ਤੇ ਕਿਸੇ ਨਾ ਕਿਸੇ ਦਾ ਹੱਥ ਜ਼ਰੂਰ ਹੈਗਾ। ਅੱਜ ਗੱਲ ਕਰਦੇ ਆਂ ਅਸੀਂ ਅਜੇ ਤੱਕ ਚਿੱਟੇ ਤੇ ਕੋਈ ਠੋਸ ਨਤੀਜਾ ਕਿਉਂ ਨਹੀਂ ਸਾਹਮਣੇ ਆਇਆ? ਉਹਦਾ ਸਭ ਤੋਂ ਵੱਡਾ ਕਾਰਨ ਦੋਸਤੋ ਕੀ ਆ? ਸਭ ਤੋਂ ਵੱਡਾ ਕਾਰਨ ਇਹ ਆ, ਮੈਂ ਮੁੱਖ ਮੰਤਰੀ ਸਾਹਿਬ ਤੋਂ ਕੀ ਇਹੀ ਡਿਮਾਂਡ ਕਰਨਾ ਚਾਹੁੰਦੇ ਆ ਅਸੀਂ ਕਿ ਜਿਹੜੇ ਆਰਜੀ ਤਰੱਕੀਆਂ ਮਿਲੀਆਂ ਨੇ, ਸਬਸਟੈਂਸ਼ੀਅਲ ਰੈਂਕ ਮਿਲੇ ਨੇ, ORP ਤਰੱਕੀ ਕਹਿ ਦਿੰਦੇ ਆ, ਜਿਹੜੀ ਇੰਦਰਜੀਤ ਨੂੰ ਮਿਲੀ ਸੀ। ਇੱਕ ਹੈੱਡ ਕਾਂਸਟੇਬਲ ਰੈਂਕ ਦਾ ਬੰਦਾ ਯਾਰ ਇੰਸਪੈਕਟਰ ਬਣ ਗਿਆ ਤੇ ਡਿਊਟੀ ਕਿੱਥੇ ਨਿਭਾ ਰਿਹਾ ਸੀ? ਮਲਾਈ ਵਾਲੀ ਜਿਹੜੀ ਸਭ ਤੋਂ ਮੇਨ ਥਾਂ ਹੁੰਦੀ ਆ, ਉੱਥੇ ਲਾਇਆ ਗਿਆ ਸੀ, CI staff ਦੇ ਵਿੱਚ ਰਹਿੰਦਾ ਸੀ।
ਤੇ ਉੱਥੇ ਉਹਨੂੰ ਅਪੁਆਇੰਟ ਕਰਨ ਵਾਲੇ ਜਿਹੜੇ ਅਫਸਰ ਨੇ ਅੱਜ ਕੱਲ੍ਹ ਭਗੌੜੇ ਨੇ। ਤੇ ਜਿੰਨੇ ਕੇਸ ਵੱਡੇ ਵੱਡੇ ਨਸ਼ੇ ਦੇ ਜਿਹੜੇ ਸਮਗਲਰ ਫੜੇ ਗਏ ਸੀ, ਉਹ ਫੜੇ ਕਿਹਦੇ ਰਾਹੀਂ ਗਏ ਸੀਗੇ? ਇਸੇ ਇੰਦਰਜੀਤ ਰਾਹੀਂ ਫੜੇ ਗਏ ਸੀ। ਜਦੋਂ ਕੋਰਟਾਂ ਦੇ ਵਿੱਚ ਜਾ ਕੇ ਉੱਥੇ ਮਗੇ ਬਿਆਨ ਹੋਣੇ ਸੀ ਤਾਂ ਜੱਜ ਨੇ ਪੁੱਛ ਲਿਆ ਕਿ ਮੈਨੂੰ ਐਂ ਦੱਸ ਤੇਰਾ ਰੈਂਕ ਕੀ ਆ, ਤਾਂ ਉਹਨੇ ਅਸਲ ਰੈਂਕ ਉੱਥੇ ਦੱਸਣਾ ਪੈਣਾ ਸੀ। ਉਹ ਕਹਿੰਦਾ ਜੀ ਹੈੱਡ ਕਾਂਸਟੇਬਲ। ਚੱਕ ਕੇ ਕੇਸ ਖਾਰਜ ਤੇ ਬੰਦਾ ਬਰੀ। ਨਸ਼ੇ ਦੇ ਵੱਡੇ ਵੱਡੇ ਤਸਕਰ ਜਿਨ੍ਹਾਂ ਤੋਂ ਕੀ ਆ ਬਕਾਇਦਾ ਮੌਕੇ ਦੇ ਉੱਤੇ ਮੈਂ ਕਿ ਮਿਲਿਆ ਨਸ਼ਾ ਸੀ ਤੇ ਕਿਲੋਆਂ ਦੇ ਵਿੱਚ ਮਿਲਿਆ ਸੀ, ਉਹ ਬੰਦੇ ਬਰੀ ਕਿਉਂ ਹੋ ਗਏ? ਕਿਉਂਕਿ ਉਹਨਾਂ ਨੂੰ ਫੜਨ ਵਾਲੇ ਬੰਦੇ ਦੇ ਰੈਂਕ ਆਰਜੀ ਰੈਂਕ ਸੀ ਤੇ ਜਾਣ ਬੁੱਝ ਕੇ ਉਹ ਆਰਜੀ ਰੈਂਕ ਵਾਲੇ ਬੰਦੇ ਲਾਏ ਗਏ ਸੀ CIA ਦੇ ਵਿੱਚ। ਤੇ ਮੈਂ ਕਹਿਣਾ ਹਜੇ ਵੀ ਉਹ ਬੰਦੇ ਕੰਮ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ, ਪਹਿਲਾਂ ਤਾਂ ਉਹਨਾਂ ਬੰਦਿਆਂ ਨੂੰ ਕੱਢ ਕੇ ਜਾਂ ਰਿਵਰਟ ਕਰੋ ਉਹਨਾਂ ਬੰਦਿਆਂ ਨੂੰ, ਉਸੇ ਰੈਂਕ ਤੇ ਕੰਮ ਕਰਨ ਜਿਹੜੇ ਦੇ ਕੀ ਉਹ ਕਾਬਲ ਨੇ। ਜਿਵੇਂ ਮੈਂ ਕਹਿਣਾ ਪਿਛਲੇ ਦੌਰ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਮੈਂ ਕਿ ਲੰਘਿਆ ਗਾ ਤੇ ਜਿਵੇਂ ਪੰਜਾਬ ਦੇ ਪੁੱਤਾਂ ਨੂੰ ਮਾਰ-ਮਾਰ ਕੇ ਕੀ ਆ ਰੈਂਕ ਲੈ ਗਏ ਸੀ ਨਾ, ਉਸੇ ਤਰੀਕੇ ਨਾਲ ਚਾਪਲੂਸੀਆਂ ਕਰ ਕਰਕੇ ਰੈਂਕ ਮਿਲੇ ਆ। ਤੇ ਉਹਨਾਂ ਬੰਦਿਆਂ ਤੋਂ ਅਸੀਂ ਭਲਾ ਕਿੱਥੋਂ ਭਾਲਦੇ ਆ? ਉਹ ਬੰਦੇ ਅੱਜ ਵੀ ਥਾਣਿਆਂ ਦੇ ਵਿੱਚ ਸੀਆਈ, ਮੈਂ ਕਿ ਜਿਹੜੇ CIA ਦੇ ਇੰਚਾਰਜ ਲੱਗੇ ਵੇ ਆ ਜ਼ਿਆਦਾਤਰ ਬੰਦੇ, ਕਿਉਂਕਿ ਜਿਹੜੇ ਉਹ ਸਾਰੇ ਬੰਦੇ ਨੇ ਉਹ ਖੁਸ਼ਾਮਦੀ ਲੋਕ ਨੇ, ਪੁਰਾਣੇ ਜਿਹੜੇ ਅਫਸਰ ਲੱਗੇ ਹੋਏ ਨੇ। CM ਸਾਹਿਬ, ਸਭ ਤੋਂ ਪਹਿਲਾਂ ਤਾਂ ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਟਰੇਸ ਕਰੋ। ਤੇ ਅਜੇ ਵੀ ਉਹਨਾਂ ਕੇਸਾਂ ਦੇ ਵਿੱਚ ਜਿਹੜੇ ਨਵੇਂ ਕੇਸ ਵੀ ਫੜੇ ਜਾ ਰਹੇ ਆ ਜਾਂ ਪਹਿਲਾਂ ਫੜੇ ਨੇ, ਉਹਨਾਂ ਕੇਸਾਂ ਦੇ ਵਿੱਚ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਰੈਂਕ ਦੇ ਬੰਦੇ ਆ ਜਿਹੜੇ, ਉਹ ਮੇਨ ਉਹਨਾਂ ਨੂੰ ਫੜਨ ਵਾਲੇ ਬੰਦੇ ਨੇ। ਉਹ ਮੈਂ ਕਿਹਾ ਵੈਸੇ ਇੰਸਪੈਕਟਰ ਰੈਂਕ ਦੇ ਆ, ਪਰ ਉਹਨਾਂ ਦੀ ਅਸਲ ਰੈਂਕ ਹੈੱਡ ਕਾਂਸਟੇਬਲ ਦੇ ਸਾਰੇ ਨਸ਼ੇ ਦੇ ਤਸਕਰ ਇਸੇ ਕਰਕੇ ਬਰੀ ਹੋ ਰਹੇ ਨੇ ਪਿਛਲੇ ਸਮੇਂ ਦੇ ਵਿੱਚ। ਬਾਕੀ ਆਊਟ ਆਫ ਟਰਨ ਜਾ ਕੇ ਜਿਹੜੀਆਂ ਤਰੱਕੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਚੀਜ਼ਾਂ ਦੇ ਕੰਨੀ ਵੀ ਕੀ ਆ ਧਿਆਨ ਦੇਣਾ ਪਊਗਾ। ਹੁਣ ਜਿਹੜੇ ਬੰਦੇ ਅਸਲ ਤਰੱਕੀ ਦੇ ਹੱਕਦਾਰ ਸੀ ਯਾਰ, ਉਹ ਕੋਰਟਾਂ 'ਚ ਵੀ ਧੱਕੇ ਖਾਂਦੇ ਫਿਰਦੇ ਆ ਰਾਮ ਸਿੰਘ ਵਰਗੇ। ਤੇ ਜਿਹੜੇ ਬੰਦੇ ਕੀ ਆ ਕੋਈ ਡਿਜ਼ਰਵ ਨਹੀਂ ਕਰਦੇ ਸੀ, ਸਿਰਫ ਤੇ ਸਿਰਫ ਉਹ ਆਪਣੇ ਇਹ ਜਿਹੜੇ ਆਕਾ ਨੇ ਸਿਆਸੀ ਲੋਕ ਆ ਜਾਂ ਪੁਲਿਸ ਦੇ ਵੱਡੇ ਅਫਸਰ ਲੋਕ ਨੇ ਜਿਹੜੇ ਉਹਨਾਂ ਤੋਂ ਇੱਕ ਕਰਮ ਕਰਾਉਂਦੇ ਆ ਪਿੱਛੇ ਨੇ, ਉਹਨਾਂ ਬੰਦਿਆਂ ਦੀਆਂ ਚਾਪਲੂਸੀਆਂ ਕਰ ਕਰਕੇ ਕੀ ਆ ਰੈਂਕ ਲਈ ਬੈਠੇ ਆ। ਤੇ ਤੀਜਾ ਅਹਿਮ ਜਿਹੜੀ ਗੱਲ ਹੈਗੀ ਆ, ਜਿਹੜੀ ਪੈਂਡਿੰਗ ਕੇਸ ਨੇ, ਹੁਣ ਸਾਡੇ ਵਰਗੇ ਮਾਤੜ ਜਿਹੜੇ ਕੀ ਆਮ ਪਿੰਡਾਂ ਦੇ ਲੋਕ ਹੁੰਦੇ ਜਿਹੜੇ ਕੇਸਾਂ 'ਚ ਫਸੇ ਆ, ਉਹਨਾਂ ਕੇਸਾਂ ਦੇ ਵਿੱਚ ਹੁਣ ਨਤੀਜਾ ਕੀ ਕਰ ਰਹੀ ਆ ਪੁਲਿਸ? ਜਾਂ ਚਾਰਜ ਸ਼ੀਟ ਚਲਾਨ ਜਿਹੜਾ ਹੁੰਦਾ ਉਹ 90 ਦਿਨਾਂ ਜਾਂ 180 ਦਿਨ ਹੁੰਦੇ ਅਲੱਗ-ਅਲੱਗ ਧਾਰਾਵਾਂ ਦੇ ਮੁਤਾਬਕ, ਉਹ ਟਾਈਮ ਦੇ ਵਿੱਚ ਚਲਾਨ ਤੇ ਚਾਰਜ ਸ਼ੀਟਾਂ ਪੇਸ਼ ਹੀ ਨਹੀਂ ਕੀਤੀਆਂ ਜਾਂਦੀਆਂ। ਅਸਲ ਹੱਕ ਇਹ ਹੁੰਦਾ ਵੀ ਉਹਨਾਂ ਟਾਈਮ ਦੇ ਵਿੱਚ ਕੀ ਆ ਪੇਸ਼ ਕੀਤੀਆਂ ਜਾਣ। ਨਹੀਂ ਜੇ ਬੰਦੇ ਕੀ ਆ ਗਲਤ ਕੋਈ ਪਰਚਾ ਹੋ ਜਾਣਾ ਤਾਂ ਕੈਂਸਲੇਸ਼ਨ ਰਿਪੋਰਟ ਭਰਨੀ ਹੁੰਦੀ ਹੈ, ਕੈਂਸਲੇਸ਼ਨ ਰਿਪੋਰਟ ਭਰਨੀ ਜ਼ਰੂਰੀ ਆ, ਉਹ ਵੀ ਨਹੀਂ ਕੀਤੀ ਜਾਂਦੀ। ਤੇ ਤੀਜਾ ਜਿਹੜਾ ਹੈਗਾ ਉਹ ਅਨਟਰੇਸ ਕਰ ਸਕਦੇ ਆ ਕੇਸ ਨੂੰ। ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੇ ਕੀ ਆ ਜਿਵੇਂ ਸੂਤ ਆਉਂਦਾ ਪੁਲਿਸ ਪ੍ਰਸ਼ਾਸਨ ਉਵੇਂ ਕਰਦਾ, ਉਹਨਾਂ ਦੀ ਚੈਕਿੰਗ ਕੋਈ ਨਹੀਂ, ਨਾ ਉਹਨਾਂ ਦੀ ਕੋਈ ਪੁੱਛ ਗਿੱਛ ਹੈਗੀ ਆ। ਤੇ ਜਿਹੜਾ ਕੋਈ ਸਿਆਸੀ ਦਬਾਅ ਬਣ ਜਾਂਦਾ ਜਿਹੜੇ ਕੇਸ ਦੇ ਵਿੱਚ, ਉਹ ਕੇਸ ਉਵੇਂ ਜੇਕਰ ਪੈਂਡਿੰਗ ਬੋਲੀ ਜਾਂਦੇ ਆ, ਨਾ ਉਹਨਾਂ 'ਚ ਚਲਾਨ ਪੇਸ਼ ਹੋਇਆ ਵਿਦਇਨ ਟਾਈਮ ਤੇ ਨਾ ਉਹਨਾਂ ਨੂੰ ਕੀ ਆ ਅਜੇ ਤੱਕ ਬੰਦੇ ਕੈਂਸਲੇਸ਼ਨ ਰਿਪੋਰਟਾਂ ਭਰੀਆਂ ਗਈਆਂ। ਤੇ ਸਿਆਸੀ ਲੋਕ ਨਾਲੇ ਤਾਂ ਪੁਲਿਸ ਵਾਲਿਆਂ ਨੂੰ ਆਪਦੇ ਛੱਤਰ ਥੱਲੇ ਰੱਖਦੇ ਆ ਤੇ ਨਾਲੇ ਜਿਹੜੇ ਆਮ ਜਿਹੜੇ ਉਹਨਾਂ ਕੇਸਾਂ 'ਚ ਗਲਤ ਬੰਦੇ ਉਲਝੇ ਹੋਏ ਹੁੰਦੇ ਆ, ਉਹ ਬੰਦੇ ਵੀ ਫਿਰ ਉਹਨਾਂ ਸਿਆਸੀ ਲੋਕਾਂ ਦੇ ਚਾਪਲੂਸ ਬਣ ਕੇ ਮਗਰ ਤੁਰੇ ਫਿਰਦੇ ਆ ਤੇ ਵੋਟਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਵਰਤਿਆ ਜਾਂਦਾ।
ਇਸੇ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਵੀ ਤੁਹਾਨੂੰ ਸਪੈਸ਼ਲ ਧਿਆਨ ਦੇਣਾ ਪਊ। ਤੇ ਸੱਤਾਧਾਰੀ ਜਿਹੜੇ ਕੀ ਆ, ਅੱਜ ਵੀ ਮੈਂ ਕਹਿਣਾ ਕਿਤੇ ਨਾ ਕਿਤੇ ਆ ਪਿੱਛੇ ਜਿਹੇ ਸੰਧਵਾਂ ਦਾ ਭਰਾ ਦੇਖਿਆ ਸੀ ਕਿ ਪੁਲਿਸ ASI ਨੂੰ ਕਿਸ ਤਰੀਕੇ ਨਾਲ ਗੰਦੀ ਸ਼ਬਦਾਵਲੀ, ਮਾਵਾਂ ਭੈਣਾਂ ਦੀਆਂ ਗਾਲਾਂ ਦੇ ਰਿਹਾ ਸੀ। ਉਹੋ ਜਿਹੇ ਸੱਤਾਧਾਰੀਆਂ ਦੇ ਉੱਤੇ ਲਗਾਮ ਕੱਸਣੀ ਪਊ। ਤੇ ਲਗਾਮ ਕੱਸਣ ਵਾਸਤੇ ਸਾਨੂੰ ਕਰਨਾ ਕੀ ਆ? ਜਿਹੜੇ ਮਾ ਕੇ ਪੁਲਿਸਿੰਗ ਹੈਗੀ ਆ, ਇਹ ਸਾਰੀ ਸਟੇਟ ਸਬਜੈਕਟ ਆ, ਸਟੇਟ ਦੇ ਅੰਡਰ ਆਉਂਦੀ ਆ। ਤੇ ਇਸੇ ਕਰਕੇ ਸਟੇਟ ਜਿਹੜਾ ਇਹ ਸਰਕਾਰ ਆ, ਆਪਣੀ ਸੂਬਾ ਸਰਕਾਰ ਆ, ਉਹ ਬੜੇ ਵੱਡੇ ਫੈਸਲੇ ਭਗਵੰਤ ਮਾਨ ਸਰਕਾਰ ਨੂੰ ਲੈਣੇ ਪੈਣਗੇ। ਇੱਕ ਹੋਰ ਦੱਸ ਦੇਣਾ ਕਿ ਛੋਟੇ ਨੈਕਸਸ ਦੇ ਵਿੱਚ ਦੇਖਿਆ ਜਾਵੇ, ਜਮਾਂ ਗਰਾਊਂਡ ਤੇ ਨੈਕਸਸ ਦੇ ਵਿੱਚ ਸਭ ਤੋਂ ਜਿਹੜਾ ਕਰੀਬੀ ਸੰਬੰਧ ਆ ਨਾ, ਉਹ ਜ਼ਿਆਦਾਤਰ ਹੋਮ ਗਾਰਡ ਵਾਲਿਆਂ ਦਾ ਮਾ ਕੇ ਅਟੈਚ ਨੇ। ਤੇ ਜ਼ਿਆਦਾਤਰ ਹੋਮ ਗਾਰਡ ਦੀ ਜਿਹੜੀ ਪੁਰਾਣੀ ਨਫਰੀ ਭਰਤੀ ਆ, ਤੇ ਇੱਕ ਦੋ ਰੇਡ ਪੈਂਦੀ ਆ, ਉਹ ਪਹਿਲਾਂ ਹੀ ਫੋਨ ਕਰਕੇ ਇਨਫੋਰਮ ਕਰ ਦਿੰਦੇ ਆ ਅੱਗੇ। ਤੇ ਬਦਕਿਸਮਤੀ ਦੀ ਗੱਲ ਇਹ ਹੈ ਕਿ ਹੋਮ ਗਾਰਡ ਵਾਲਿਆਂ ਦਾ ਤਬਾਦਲਾ SSP ਛੱਡੋ, CM ਵੀ ਨਹੀਂ ਕਰ ਸਕਦਾ। ਉਹਦੇ ਵਾਸਤੇ ਕੁਛ ਨਾ ਕੁਛ ਕੀ ਆ ਸੋਚਣਾ ਪਊਗਾ। ਉਹ ਹੋਮ ਗਾਰਡ ਵਾਲਿਆਂ ਦੇ ਤਬਾਦਲੇ ਕਰਨੇ ਜ਼ਰੂਰੀ ਆ। ਮੈਂ ਕਹਿਣਾ 10,000 ਬੰਦੇ ਬਦਲੇ ਗਏ ਆ, ਠੀਕ ਹੈ, 10,000 ਦੀ ਥਾਂ ਤੇ 500 ਬੰਦਾ ਬਦਲ ਦਿੰਦੇ, ਪਰ ਜਿਹੜੇ ਲੋਕ ਸ਼ੱਕੀ ਨੇ ਉਹ ਬੰਦੇ ਬਦਲ ਕੇ ਉਹਨਾਂ ਨੂੰ ਖੁੱਡੇ ਲਾਈਨ ਲਾਉਣਾ ਬਣਦਾ ਸੀ। ਜਿਹੜਾ ਲਾਹੌਰ ਫੁੱਦੂ ਉਹੀ ਪਿਸ਼ੌਰ ਫੁੱਦੂ। ਮੈਂ ਕਹਿਣਾ ਜਿਹਨੇ ਇੱਥੇ ਨਸ਼ਾ ਨਹੀਂ ਬੰਦ ਕੀਤਾ, ਹੋਰ ਕਿਤੇ ਪੁਆਇੰਟ ਕਰਤਾ, ਉੱਥੇ ਵੀ ਨਹੀਂ ਬੰਦ ਕਰਦਾ, ਉੱਥੇ ਵੀ ਉਹਨੇ ਨੈਕਸਸ ਕੀ ਆ ਦੁਬਾਰੇ ਬਣਾ ਲੈਣਾ। ਇਸੇ ਕਰਕੇ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਕਰਦੇ ਆ ਕਿ ਜੇ ਨਸ਼ੇ ਦੇ ਉੱਤੇ ਸੁਹਿਰਦਤਾ ਨਾਲ ਕੰਮ ਕਰਨਾ ਤਾਂ 2006 ਦੇ ਵਿੱਚ ਇੱਕ ਕੋਰਟ ਦੇ ਵਿੱਚੋਂ ਕੀ ਆ ਬਕਾਇਦਾ ਆਰਡਰ ਹੋਇਆ ਹੋਇਆਗਾ, ਉਸ ਆਰਡਰ ਨੂੰ ਸਿਰਫ ਕੀ ਆ ਇੰਪਲੀਮੈਂਟ ਕਰਨਾ। ਪ੍ਰਕਾਸ਼ ਸਿੰਘ ਜਿਹੜਾ ਕਿ ਯੂਪੀ ਦਾ DGP ਮਾ ਕੇ ਰੈਂਕ ਦਾ ਬੰਦਾ ਸੀ, 1996 ਚ ਇੱਕ ਕੀ ਆ PIL ਪਾਉਂਦਾ, ਜਿਹਦੇ ਵਿੱਚੋਂ ਪੁਲਿਸ ਰਿਫਾਰਮ ਦੀ ਗੱਲ ਕਰਦਾ ਤੇ ਪੁਲਿਸ ਰਿਫਾਰਮ ਆ ਕੇ 2006 ਦੇ ਵਿੱਚ ਸੁਪਰੀਮ ਕੋਰਟ ਵੱਲੋਂ ਆਰਡਰ ਹੋ ਜਾਂਦਾ ਕਿ ਉਹ ਕੀ ਆ ਲਾਗੂ ਕੀਤੇ ਜਾਣ, ਤੇ ਸਾਰੀਆਂ ਸਟੇਟ ਸਰਕਾਰਾਂ ਅਜੇ ਤੱਕ ਉਹਨੂੰ ਲਾਗੂ ਨਹੀਂ ਕਰ ਸਕੀਆਂ। ਕਿਉਂ ਨਹੀਂ ਕਰ ਸਕੀਆਂ? ਕਿਉਂਕਿ ਕਿਤੇ ਨਾ ਕਿਤੇ ਸਟੇਟ ਸਰਕਾਰਾਂ ਦੇ ਜਿਹੜੇ ਕੀ ਆ ਅਸਲ ਪਿਓ ਨੇ ਚੋਰ ਦੀ ਮਾਂ ਦੇ, ਸਿਆਸੀ ਲੋਕ ਨੇ, ਇਹਨਾਂ ਨੂੰ ਨਸ਼ਾ ਜਿਹੜਾ ਹੈਗਾ ਨਾ ਸੱਤਾ ਦਾ। ਮੈਂ ਕਹਿਣਾ ਵੀ ਪੁਲਿਸ ਵਾਲਿਆਂ ਤੋਂ ਕੰਮ ਕਿਵੇਂ ਲਿਆ ਜਾਂਦਾ, ਗੱਲ ਸਮਝਣ ਵਾਲੀ ਆ, ਮਾੜੀ ਜਿਹੀ ਗੌਰ ਕਰਿਓ।